ਯਾਰ ਮੈਂ ਕਿੰਨੇ ਫੋਨ ਕਰਤੇ, ਆਏ ਹੀ ਨਹੀਂ ਯਾਰ। ਯਾਰ ਇਹਨੇ ਵੀ ਹੁਣੀ ਮੁੱਕਣਾ ਸੀ, ਲੇਟ ਹੋ ਗਿਆ ਮੈਂ ਤਾਂ ਅੱਗੇ। ਸਿਆਪਾ, ਜੇ ਇਹਦੀ ਟੈਂਕੀ ਫੁੱਲ ਕਰਾਈ ਹੁੰਦੀ, ਵਧੀਆ ਨਹੀਂ ਸੀਗਾ? ਪੁੱਛਾਂ ਉਹਨੂੰ ਫੋਨ ਕਰਕੇ, ਪਤੰਦਰਾ ਆ ਜਾ। ਉਹ ਕਿਹੜਾ ਫੋਨ ਚੱਕਦਾ ਹੈ? ਹਾਏ ਓਏ, ਆ ਜਾਓ ਕੋਈ ਓਏ। ਉਹ ਬਾਈ ਆਉਂਦਾ ਤਾਂ ਹੈਗਾ, ਹੱਥ ਦੇਵਾਂ ਕਿ? ਝਾਕਦੇ ਨਹੀਂ ਉਹ ਤਾਂ। ਬਾਈ ਯਾਰ, ਕੋਈ ਆ ਜਾਓ, ਇੱਥੇ ਫਸ ਗਿਆ ਮੈਂ। ਕੋਈ ਹੁੰਦਾ। ਬਾਈ ਯਾਰ, ਨਹੀਂ ਯਾਰ, ਕੋਈ ਨਹੀਂ ਆਉਂਦਾ ਯਾਰ। ਦੇਖਦੇ ਆ ਕੀ ਬਣਦਾ, ਆ ਜਾ।
ਇਹਨੇ ਵੀ ਹੁਣੀ ਮੁੱਕਣਾ ਸੀ। ਬੜਾ ਯਾਰ।
ਉਹ ਆਉਂਦਾ ਬਾਈ, ਚੱਲ ਸ਼ੁਕਰ ਹੈ ਰੱਬਾ, ਕੋਈ ਬੰਦਾ ਤਾਂ ਦਿਖਾਇਆ ਵਿਚਾਰਾ।
ਪਤੰਦਰਾਂ ਟੈਂਕੀ ਫੁੱਲ ਕਰਕੇ ਖੜਾਈ ਸੀ, ਇੱਥੇ ਲਿਆ ਕੇ ਖੜਾ ਕੇ ਘਰੇ ਛੱਡਤਾ ਕਿ ਆਪੇ ਲਈ ਫਿਰਨਗੇ। ਚੱਲ ਕੋਈ ਨਾ, ਆ ਖੜਾ ਬਾਈ। ਹੋਰ ਬਾਈ ਜੀ, ਹੋਰ ਬਾਈ ਜੀ, ਕਿਵੇਂ ਹੋ?
ਵਧੀਆ ਬਾਈ, ਹੋਰ ਠੀਕ ਹੈ?
ਠੀਕ ਆ ਬਾਈ, ਵਧੀਆ।
ਅੱਛਾ।
ਗਰਮੀ ਬਹੁਤ ਆ ਵੀਰ ਯਾਰ।
ਬਾਈ, ਬਾਹਲੀ ਯਾਰ ਗਰਮੀ ਯਾਰ, ਤੈਨੂੰ ਕੀ ਦੱਸਾਂ।
ਬਾਈ।
ਹਾਂ ਬਾਈ।
ਤੇਰੇ ਤੇ ਇੱਕ ਬੇਨਤੀ ਸੀਗੀ ਯਾਰ।
ਦੱਸ ਬਾਈ।
ਮੇਰੇ ਮੋਟਰਸਾਈਕਲ 'ਚ ਮੁੱਕ ਗਿਆ ਤੇਲ।
ਓ ਬਾਈ ਯਾਰ, ਤੂੰ ਤਾਂ ਜਮੀ ਉਹ ਕਰਤਾ ਯਾਰ। ਬਾਈ ਯਾਰ, ਬਾਈ ਯਾਰ, ਮੈਨੂੰ ਤੇਲ ਚਾਹੀਦਾ ਸੀ ਯਾਰ, ਤੇਰੇ ਕੋਲ ਹੈਗਾ ਤਾਂ ਮੈਨੂੰ ਦੇ ਦੇ ਯਾਰ।
ਕਰਤਾ? ਤੇਰੇ ਕੋਲ ਵੀ ਮੁੱਕਿਆ?
ਹਾਂ।
ਓ ਜਾ ਓ ਭਰਾਵਾ, ਭੈਣ ਸਾਨੂੰ ਸਾਰੇ ਨੰਗ ਹੀ ਟੱਕਰਿਆ। ਮੈਂ ਤਾਂ ਗਾਹਾਂ ਤੋਂ ਪਵਾ ਲੂੰ, ਮੇਰੇ 'ਚ ਤਾਂ ਜਮੇ ਹੀ ਹੈ ਹੀ ਨਹੀਂ।
ਬਾਈ, ਮੈਨੂੰ ਵੀ ਆ ਬੋਤਲ ਲੈ ਜਾ।
ਓ ਬਾਈ, ਨੰਗ ਹੀ ਆ ਸਾਰੇ, ਮੈਂ ਵੀ ਨੰਗ ਹੀ ਆ।
ਬਾਈ, ਮੈਂ ਗਰਾਂ ਜਾਣਾ ਸੀਗਾ।
ਬਾਈ, ਹੈ ਨਹੀਂ।
ਬਾਈ, ਮੈਂ ਸਹੁਰੀ ਜਾਣਾ ਸੀ ਯਾਰ। ਹੈਲੋ ਬਾਈ।
ਓ ਬਾਈ, ਨਾ ਬੋਲ ਮਾਰ ਯਾਰ, ਮੈਂ ਗਾਹਾਂ ਪੰਪ ਤੋਂ ਪਵਾ ਲੂੰਗਾ।
ਪਵਾ ਲਾ ਯਾਰ, ਹੋਰ ਦੇਖਦੇ ਆ ਯਾਰ, ਕੋਈ ਆਉਂਦਾ ਤਾਂ ਯਾਰ। ਨੰਗ ਹੀ ਟੱਕਰਿਆ ਮੈਨੂੰ ਤਾਂ।